ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਦੂਰ ਰੱਖੇ। ਅੱਜ ਤੁਹਾਨੂੰ ਪਤਾ ਹੀ ਹੈ, ਤੁਸੀਂ ਸਾਰੇ ਵਲੌਗ ਦੇਖੇ ਹੀ ਆ ਪਿਛਲੇ, ਮੇਰੇ ਹਸਬੈਂਡ ਦਾ ਬਰਥਡੇ ਅੱਜ, ਹੈਂਡ ਪੰਪ ਦਾ। ਤੇ ਉਹ ਹੈਂਡ ਪੰਪ ਪਤਾ ਨਹੀਂ ਅੰਦਰੋਂ ਖੁਸ਼ ਹੈ ਕਿ ਨਹੀਂ, ਮੈਂ ਤਾਂ ਪੂਰਾ ਜ਼ੋਰ ਲਾਇਆ ਹੋਇਆ ਆਪਣੇ ਵੱਲੋਂ ਵੀ ਮੇਰਾ ਹੈਂਡ ਪੰਪ ਖੁਸ਼ ਹੋ ਜਾਵੇ ਕਿਸੇ ਗੱਲੋਂ। ਤੇ ਮੇਰੇ ਹੈਂਡ ਪੰਪ ਨੂੰ ਇਹ ਮਿਲੋ ਜੀ ਪਹਿਲਾਂ ਬਰਥਡੇ ਬੁਆਏ ਨੂੰ।
ਮੇਰੇ ਬਰਥਡੇ ਬੁਆਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਦਿਨ ਮੇਰਾ ਜੀ ਅੱਜ, ਤੁਹਾਨੂੰ ਪਤਾ ਲੱਗ ਗਿਆ ਸਾਰਿਆਂ ਨੂੰ, ਪਿਛਲੇ ਬਲੌਗਾਂ 'ਚ ਵੀ ਤੁਹਾਨੂੰ ਪਤਾ ਲੱਗਦਾ ਹੀ ਆ ਰਿਹਾ। ਤੇ ਅਸੀਂ ਅੱਜ ਦਾ ਦਿਨ ਹੁੰਦਾ ਵੀ ਥੋੜ੍ਹਾ ਜਿਹਾ ਸੈਲੀਬ੍ਰੇਸ਼ਨ ਵੱਧ ਕਰਦੇ ਹਾਂ ਤਾਂ ਸਾਡੇ ਬਲੌਗ ਵੀ ਵੱਧ ਬਣ ਜਾਂਦੇ ਆ। ਚਲੋ ਸਾਨੂੰ ਤਾਂ ਬਹਾਨਾ ਚਾਹੀਦਾ ਬਲੌਗ ਬਣਾਉਣ ਦਾ। ਤੇ ਐਸੇ ਸਬੰਧ ਵਿੱਚ ਸਾਡੀ ਪਿਆਰੀ ਫੈਮਿਲੀ ਦੇ ਵਿੱਚ ਹੋਇਆ ਵਾ ਜੀ ਵਾਧਾ। ਅੱਜ ਸਾਡੀ ਜਿਹੜੀ ਫੂਲ ਵਾਲੀ ਫੈਮਿਲੀ ਆ, ਉਹ ਸਾਰੇ ਪਹੁੰਚੇ ਹੋਏ ਆ ਜੀ ਮੇਰਾ ਜਨਮ ਦਿਨ ਮਨਾਉਣ ਵਾਸਤੇ।
ਯੂਪੀ ਵਾਲੇ ਵੀ ਆ ਗਏ।
ਤੇ ਯੂਪੀ ਤੋਂ ਵੀ ਸੰਗਤਾਂ ਪਹੁੰਚੀਆਂ ਹੋਈਆਂ ਹੈ, ਯੂਪੀ ਦੇ ਵੀ।
ਦਰਅਸਲ ਸਰ, ਮੇਰੀ ਵੀ ਫਤਿਹ ਪ੍ਰਵਾਨ ਕਰੋ ਜੀ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਪਲਾਨ ਵਿੱਕੀ ਨੇ ਕੈਂਸਲ ਕਰਤਾ ਸੀ ਵੀ ਆਪਾਂ ਨੇ ਕੁਝ ਨਹੀਂ ਕਰਨਾ, ਪਰ ਅੱਜ ਜੈਸਮੀਨ ਨੇ ਇਹੋ ਜਿਹਾ ਪੰਗਾ ਖੜਾ ਕਰਿਆ, ਕਹਿੰਦੀ ਵੀ ਨਾ ਜੀ, ਕੁਛ ਵੀ ਹੋਵੇ ਅਸੀਂ ਤਾਂ ਚਾਚੇ ਦਾ ਹੈਪੀ ਵਾਲਾ ਬਰਥਡੇ ਮਨਾਉਣਾ ਹੀ ਮਨਾਉਣਾ।
ਮਨਾਉਣਾ ਹੈ ਭਾਈ, ਸਪੈਸ਼ਲ ਰਵਿੰਦਰ
ਹਾਂ, ਅਦਰ ਇਹ ਵੀ ਲਾਸਟ ਟਾਈਮ ਸ਼ਾਮ ਜੇ ਨੂੰ ਮਤਲਬ ਕਿ ਹੋਇਆ, ਨਹੀਂ ਸ਼ਾਇਦ ਅਸੀਂ ਇੱਕ ਦੋ ਰਿਸ਼ਤੇਦਾਰਾਂ ਨੂੰ ਹੋਰ ਵੀ, ਮੇਰੇ ਸਹੁਰਿਆਂ ਨੂੰ ਜਾਂ ਹਨਾ ਵੀ ਉਹਨਾਂ ਨੂੰ ਵੀ ਇੱਧਰ ਉੱਧਰ ਸੱਦ ਲੈਂਦੇ ਸੀ।
ਮੈਂ ਕੈਂਸਲ ਤਾਂ ਕਰਦਾ ਤਾ ਵੀ ਦੇਖ ਕਣਕ ਵੱਢਣ ਨੂੰ ਖੜੀ ਆ।
ਬਟ ਹਾਂ।
ਹਾਂ, ਬੱਦਲ ਉੱਪਰ ਤੇ ਜਦ ਚੜ੍ਹ ਕੇ ਆ ਜਾਂਦਾ, ਲਸ਼ਕਾਰੇ ਜੇ ਮਾਰਦਾ ਫਿਰੀ ਜਾਂਦਾ, ਦਿਲ ਸਾਲਾ ਘਟਦਾ।
ਇਹ ਵੀ ਗੱਲ
ਇਹ ਕਹਿੰਦੇ ਵੀ ਅਸੀਂ ਖੁਸ਼ੀ ਮਨਾਉਣੀ ਆ।
ਨਹੀਂ, ਰੋਜ਼ ਰੋਜ਼ ਜਨਮ ਦਿਨ ਨਹੀਂ ਆਉਂਦੇ।
ਉੱਧਰ। ਇਹ ਜੈਸਮੀਨ,
ਉਹ ਆਪਣੇ ਵੱਸ 'ਚ ਨਹੀਂ, ਉਹ ਆਪਣੇ ਵੱਸ 'ਚ ਨਹੀਂ ਨਾ ਗੱਲ।
ਅੱਜ ਦੇ ਰੁਝੇਵੇਂ ਜੇ ਤੈਨੂੰ ਦੱਸੀਏ ਨਾ, ਸਵੇਰ ਤੇ ਸਾਡੇ ਕਿਵੇਂ ਉਲਝੇ ਵੇ ਤੇ ਵੀ ਤੂੰ ਸਮਝ ਨਹੀਂ ਸਕਦੀ, ਕਿੱਥੇ ਤੇ ਮਸ਼ੀਨ ਲੈ ਕੇ ਆਇਆ, ਬੋਰ ਲੱਗਿਆ ਵਾ ਉੱਥੇ, ਵਿੱਚ ਵਿੱਚ ਉਹਦਾ ਪੰਗਾ ਪੈ ਗਿਆ ਜਨਰੇਟਰ ਦਾ, ਯੇ ਵੋ, ਇੱਧਰ ਨੱਠ ਭੱਜ, 20 ਪੰਗੇ ਵਿੱਚੇ। ਪਾਪਾ ਜੀ ਕਾ ਕਲੇਸ਼ਬਾਜੀ ਵੀ ਹੋ ਗਈ ਤੀ, ਉਹ ਵੀ ਚਲੋ ਸੈੱਟ ਹੋ ਗਈ।
ਭਾਗੇ ਤੇ ਸਾਡੇ ਕਹਿੰਦੇ ਦੋ ਬੋਰ ਹੋਏ ਵੇ, ਤੁਹਾਡਾ ਦਮਾ ਗਿੱਲਾ ਵਾ, ਕਹਿੰਦੇ ਤੀਆ ਬੋਰ ਲੱਗੇ ਕਰਾਉਣ ਨੂੰ।
ਸਾਡੇ ਪਾਪਾ ਜੀ
ਮੈਂ ਹੁਣ ਉਹਨਾਂ ਨੂੰ ਕਿਆ ਸਮਝਾਈਏ ਪਾਪਾ ਜੀ? ਪਾਪਾ ਜੀ ਤਾਂ ਗਰਮ ਹੋ ਗਏ, ਕਹਿੰਦਾ ਜਿਹੜਾ ਇੱਕ ਬੋਰ ਤੁਹਾਡਾ ਦੂਆ ਪਿਆ ਉਹਨੂੰ ਚਲਾਓ। ਮਾਂ ਪਾਪਾ ਜੀ ਨੂੰ ਫਿਰ ਬਹੁਤ ਔਖਾ ਜੀ ਠੰਡਾ ਹੀ ਕਰਿਆ ਵੀ ਇਹ 200 ਫੁੱਟ ਪਰ ਤੇ ਥੱਲੇ ਤੇ ਪਾਣੀ ਲਿਆਉਣਾ ਪੈਣਾ, ਉਹ ਸਹੀ ਆ ਪਾਣੀ, ਜਿਹੜੇ ਆ ਆਪਣਾ 100-100 ਫੁੱਟ ਵਾਲਾ ਪਾਣੀ ਇਹ ਪਾਸ ਨਹੀਂ ਹੋਏਗਾ। ਫਿਰ ਬਾਅਦ ਚ ਆਪਾਂ ਨੂੰ ਪ੍ਰੋਬਲਮਾਂ ਕ੍ਰੀਏਟ ਹੋਣੀਆਂ, ਕਿਆ ਫਾਇਦਾ? ਜਿੰਨਾ ਹੁਣ ਤੁਸੀਂ ਬੋਰ ਚ ਬਚਾਉਣਾ, ਉਹ ਤੋਂ ਵੱਧ ਤੁਸੀਂ ਨੁਕਸਾਨ ਝੱਲਣਾ।
ਨੁਕਸਾਨ ਕਰਨਾ, ਇਹ ਗੱਲ ਹੈਗੀ ਓ ਹੈ, ਕਿਉਂਕਿ ਜਿਹੜਾ ਉੱਪਰ ਵਾਲਾ ਪਾਣੀ ਹੈਗਾ ਜੀ ਸਾਡਾ ਹੈਗਾ ਸੋਰੇ ਵਾਲਾ। ਜੇ ਸੋਰਾ ਜਾ ਕੇ ਉਹ ਪਾਈਪਲਾਈਨ ਦੇ ਵਿੱਚ ਜੰਮ ਜਾਂਦਾ ਹੈ, ਮੁੜ ਕੇ ਉਹ ਠੀਕ ਕਰਨਾ ਬੜਾ ਮੁਸ਼ਕਲ ਹੋ ਜਾਣਾ ਸੀਗਾ, ਤਾਂ ਬਾਪੂ ਜੀ ਨੂੰ ਸਮਝਾਉਣਾ ਬੜਾ ਮੁਸ਼ਕਲ ਹੋਇਆ।
ਇੱਧਰ ਸਾਡੇ ਜਵਾਈ ਭਾਈ ਨੂੰ ਮਿਲੋ ਪਹਿਲਾਂ ਇੱਧਰ।
ਅੱਛਾ, ਹਾਂ ਸੱਚ, ਇਹ ਵੀ ਬੈਠਾ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਉਰੇ।
ਨਵੇਂ ਕੱਪੜੇ ਪਾਏ ਵੇ ਰਵਿੰਦਰ ਨੇ ਵੀ ਅੱਜ।
ਅੱਛਾ।
ਅੱਗੇ ਪੁਰਾਣੇ ਚਾਹੁੰਦਾ ਉਹਨਾਂ।
ਨਹੀਂ, ਨਹੀਂ, ਕੋਈ ਗੱਲ ਹੈ।
ਪਰ ਤੇ ਲੈ ਕੇ ਹੁਣੇ ਪਾਏ ਆ ਨਾ।
ਅੱਛਾ, ਨਾਲ ਦੀ ਨਾਲੇ।
ਇੰਨਾ ਚਾਅ ਤਾਂ ਅੱਜ ਮੇਰੇ ਜਨਮ ਦਿਨ ਦਾ।
ਉਹ ਬੱਲੇ।
ਦੇਖੋ, ਤੁਹਾਨੂੰ ਪਤਾ ਕਿੰਨਾ ਜਾਣੇ ਪਿਆਰ ਕਰਦੇ ਆ।
ਨਹੀਂ।
ਸਭ ਨੇ ਨਵੇਂ ਨਵੇਂ ਸੂਟ ਪਾਏ।
ਮੈਂ ਵੀ ਨਵਾਂ ਸੂਟ ਪਾ ਕੇ ਆਈ ਆਂ ਤਾਂ।
ਹਾਂ, ਨਵਾਂ ਸੂਟ।
ਇਹ ਕਹਿੰਦੇ ਤੇ ਫਿਰ ਸਾਡੇ ਯਾਰ ਦਾ ਜਨਮ ਦਿਨ ਅੱਜ, ਚਾਚਾ।
ਉਧਰ ਆਪਣੀ ਭੈਣ ਨੂੰ ਵੀ ਮਿਲੋ।
ਉਹ ਨਹੀਂ।
ਉਹਨਾਂ ਨੇ ਵੀ ਨਵਾਂ ਸੂਟ ਪਾਇਆ।
ਅੱਛਾ, ਹਾਲ ਮਿਲਾਉਣਾ ਹਾਲ ਅੱਜ ਹੈ। ਸਤਿ ਸ੍ਰੀ ਅਕਾਲ ਜੀ, ਤੁਹਾਡੀ ਪ੍ਰਵਾਨ ਹੈ ਜੀ।
ਤੇ ਉਧਰ ਭੈਣ ਜੀ ਨੂੰ ਵੀ ਮਿਲੋ, ਉਹਨਾਂ ਨੇ ਵੀ ਨਵਾਂ
ਉਹਨਾਂ ਨੇ ਵੀ ਨਵਾਂ ਸੂਟ ਪਾਇਆ ਵਾ।
ਉਹ ਥੋੜਾ, ਅੱਛਾ। ਨਹੀਂ, ਮੇਰੀ ਗੱਲ ਸੁਣੋ, ਜਿਹੜੇ ਸਾਰੇ ਚਾਅ ਹੈ, ਇਹ ਕੁੜਮਤੀ ਲਾਤੇ ਤੁਸੀਂ, ਜਦੋਂ ਜਿੱਦਣ ਮੇਰਾ ਜਨਮ ਦਿਨ ਹੋਊਗਾ, ਉਦਣ ਕੀ ਕਰੋਗੇ? ਮੈਂ ਬਹੁਤ ਐਕਸਾਈਟਡ ਹਾਂ ਇਸ ਗੱਲ ਦੇ ਲਈ।
ਅਸੀਂ ਪੁੱਠੀਆਂ ਛਾਲਾਂ ਮਾਰਨੀਆਂ।
ਪੁੱਠੀਆਂ ਛਾਲਾਂ?
ਹਨਾ, ਉਦਣ ਤਾਂ ਨਾ ਅਸੀਂ ਜ਼ਿਆਦਾ ਛਾਲਾਂ ਮਾਰਾਂਗੇ ਵੀ ਕਿਧਰੋਂ ਗਾਲਾਂ ਨਾ ਪੈਣ, ਫਟਾਫਟ ਕਰ ਲਓ।
ਨਹੀਂ ਵੀ ਚਾਹੀਦਾ ਤਾਂ ਹੈ ਨਾ, ਮੈਂ ਵੀ ਤਾਂ ਹੁਣ ਸੋਚੂੰਗਾ ਵੀ ਜਿੱਦਣ ਮੇਰਾ ਜਨਮ ਦਿਨ ਹੋਊਗਾ ਵੀ ਉਦਣ ਕਿਆ। ਨਵੇਂ ਸੂਟਾਂ ਵਾਲਾ ਕੰਮ ਤਾਂ ਨਿਬੜ ਗਿਆ, ਹੁਣ ਤੋਂ ਬਾਅਦ ਵਿੱਚ ਕਿਆ ਰਹਿ ਗਿਆ ਉੱਪਰ ਹੁਣ?
ਉਹ ਨਾ ਫਿਰ ਅਸੀਂ ਨਾ ਵੀਰ ਜੀ ਨਾਲ ਜਾਊਂਗੇ ਸ਼ਾਪਿੰਗ ਕਰਨ।
ਲੈ। ਅੱਛਾ।
ਫੇਰ ਦੇਖਾਂਗੇ ਕਿਆ
ਇਹਦਾ ਮਤਲਬ ਮੈਂ ਤੇਰੀ ਗੱਲ ਤੋਂ ਮੈਂ ਬੋ ਲੈ ਸਕਦਾ, ਸਮਝ ਸਕਦਾ ਵੀ ਮੈਂ ਜਨਮ ਦਿਨ ਮਨਾ ਲਏ ਤੇ ਨਾ ਮੈਂ ਕਿਤੇ ਹੋਰੇ ਚਲੇ ਜਾਵਾਂ, ਮਨਾਵਾਂ ਹੀ ਨਾ।
ਸੂਟ ਫੇਰ
ਮੇਰਾ 20-30 ਹਜ਼ਾਰ ਤਾਂ ਬਚੂ ਬਈ, ਸਿੱਧੀ ਗੱਲ ਹੈ।
ਇੰਨੇ ਖਰਚਾ ਹੁੰਦਾ ਸੂਟਾਂ ਪਰ।
ਹੈਂ?
ਇਹ ਤਾਂ ਤੁਸੀਂ ਨਜਾਇਜ਼ ਕਹੀ ਆ, 30, 20
1000 ਕੁ ਰੁਪਏ ਦਾ ਸੂਟ ਆ।
ਜੈਸਮੀਨ, ਗੱਲ ਸੁਣੋ ਜੀ, ਮੰਨ ਲਾ ਵੀ ਤੁਸੀਂ ਮੈਨੂੰ ਕਮਾਂਡਰ ਮੰਨਦੇ ਹੋ ਨਾ ਘਰ ਦਾ?
ਹੁਣ ਤਾਂ
ਹਾਂ, ਮੰਨਦੇ ਆ।
ਜਦੋਂ ਮੈਨੂੰ ਇਮੋਸ਼ਨਲੀ ਇਹਨਾਂ ਨੇ ਬਲੈਕਮੇਲ ਕਰਨਾ ਵੀ ਅੱਜ ਤੁਹਾਡਾ ਜਨਮ ਦਿਨ ਹੈ, ਵੀ ਅੱਜ ਸਾਨੂੰ 5-5 ਹਜ਼ਾਰ ਦਾ ਸੂਟ ਤਾਂ ਬਣਦਾ ਏ।
ਮੈਨੂੰ ਇੰਨਾ ਯਕੀਨ ਆ, ਅੱਖਾਂ ਬੰਦ ਕਰਕੇ ਵੀ ਕਹਿ ਸਕਦੀ, ਮੰਮੀ ਤੇ ਮਾਸੀ ਇੰਨੀ ਗੱਲ ਨਹੀਂ ਕਹਿ ਸਕਦੇ ਅਸੀਂ 5000 ਵਾਲਾ ਪਾਉਣਾ। ਇਹਨਾਂ ਨੇ ਕਹਿਣਾ 1000 ਵਾਲਾ ਦਵਾ ਦਿਓ ਤੁਸੀਂ।
ਪਹਿਲਾਂ ਤਾਂ ਸੁਣੋ, ਮੇਰੀ ਗੱਲ ਸੁਣੋ, ਜਿੱਦਣ ਅਸੀਂ ਬਾਈ ਨਾਲ ਸੂਟ ਲੈਣ ਜਾਂਦੇ ਆ, ਮੇਰੇ ਦਿਲ ਦੀ ਗੱਲ।
ਹਾਂ।
ਆਪਾਂ ਤਾਂ ਕਹਿੰਦੇ ਨਹੀਂ ਵੀ ਕਿੰਨੇ ਵਾਲਾ ਲੈਣਾ।
ਨਹੀਂ, ਮੈਂ ਵੀ
ਉਹ ਵੀ ਮੈਨੂੰ ਬਾਈ ਉਹ ਕਹੂਗਾ ਵੀ ਤੂੰ ਲੈ ਲਾ, ਵੀ ਤੂੰ ਲੈ ਲਾ, ਤਾਂ ਲੈਣਾ ਪੈਂਦਾ। ਮੈਂ ਤਾਂ ਕਦੇ ਕਿਹਾ ਹੀ ਨਹੀਂ ਉੱਪਰ ਕੇ ਵੀ ਬਾਈ ਮੈਂ ਸੂਟ ਲੈਣਾ।
ਅੱਛਾ, ਜਿੱਦਣ ਵਿੱਕੀ ਗੱਲ ਜਾਂਦੀ ਹੁੰਦੀ ਆ ਫੇਰ
ਉਦੋਂ ਤਾਂ ਮੈਂ ਲੜ ਕੇ ਕਹਿੰਦੀ ਆ ਵੀ ਸੂਟ ਦਵਾ ਦੇ।
ਉਹ ਦਵਾਉਂਦੇ।
ਮੇਰੀ ਗੱਲ ਸੁਣੋ, ਫਿਰ ਤਾਂ ਸੁਭਾਵਿਕ ਆ ਵਿੱਕੀ ਨੂੰ ਚੱਕਰ ਆਉਣੇ ਜਿੱਦਣ ਜਾਣਾ ਕਿਤੇ ਨੂੰ। ਹੈਂ? ਵੀ ਜਦ ਕਿਤੇ ਨੂੰ ਸ਼ਾਪਿੰਗ ਕਰਨ ਜਾਣਾ ਤਾਂ ਵਿੱਕੀ ਨੂੰ ਸੁਭਾਵਿਕ ਆ ਵੀ ਚੱਕਰ ਆਉਣੇ ਚਾਹੀਦੇ ਆ।
ਗੱਲ ਤਾਂ ਪਤਾ ਕਾਹਤੇ ਕਹਿੰਦੀ ਆ ਮੈਂ, ਫਿਰ ਆਏਂ ਕਾਹਤੇ ਕਹਿੰਦੇ ਹੁੰਦੇ ਵੀ ਜੇ ਚਾਚਾ ਕਿਤੇ ਇੱਧਰ ਉੱਧਰ ਚੱਲ ਜਾਵੇ, ਪਾਪਾ ਲੈ ਜਾਵੇ, ਆ ਦੇਖ ਲੈ ਵੀ ਚਾਚਾ ਪੈਸੇ ਕੱਢਣ ਦੀ ਮਾਰੀ ਕਹਿੰਦਾ, ਪਾਪਾ ਤਾਂ ਤੁਹਾਨੂੰ ਮੂੰਹ ਮੰਗੀ ਚੀਜ਼ ਦਵਾ ਦਿੰਦੇ ਆ।
ਇਹ ਡਰ ਆ, ਡਰ ਆ ਮੈਨੂੰ। ਬੜੇ
ਇਹ ਸਤਿਕਾਰ ਹੁੰਦਾ, ਡਰ ਨਹੀਂ ਹੁੰਦਾ, ਸਤਿਕਾਰ।
ਨਹੀਂ, ਚਾਹੇ ਸਤਿਕਾਰ ਕਹੂੰ ਵੀ ਮੈਨੂੰ ਹੈ। ਵਿੱਕੀ ਸਿੰਘ ਤੋਂ ਮੈਨੂੰ ਡਰ ਨਹੀਂ ਲੱਗਦਾ, ਉਹ ਇੰਨਾ ਚਿੜੀ ਜਾਂਦੇ ਆ।
ਤੇਰੇ ਪਿੱਛੇ ਹੋਰ ਵੀ ਕੁੜੀ ਬੈਠੀ ਹੈ ਕੋਈ।
ਬਿੰਦੀ ਲਾਈ ਵੀ ਮੇਰੀ ਮਾਸੀ ਨੇ, ਬੜੀ ਸੋਹਣੀ ਲੱਗਦੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹਦਾ ਪਿੱਛੇ ਮੇਰੀ ਭਾਬੀ ਵੀ ਬੈਠੀ ਹੈ।
ਪਤਾ ਚੋਰੀ ਕਰ।
ਅੱਛਾ, ਉਹ ਬੈਠੀ ਹੈ ਸ਼੍ਰੀਮਤੀ।
ਉਹ ਤੁਸੀਂ ਬੁਲਾ ਲਓ, ਸਤਿ ਸ੍ਰੀ ਅਕਾਲ।
ਇਹ ਵੀਰ।
ਉਹ ਤਾਂ ਫੁੱਲੇ ਨਹੀਂ ਸਮਾਉਂਦੇ ਹੈਗੇ ਅੱਜ। ਲੈ, ਕਹਿੰਦੀ ਮੇਰੇ ਦਿਓਰ ਦਾ ਜਨਮ ਦਿਨ ਹੈ।
ਹੀਰੇ ਦਿਓਰ ਦਾ।
ਹੀਰੇ ਦਿਓਰ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿੰਦੀਆਂ ਪਿੱਛੇ ਰੌਲਾ ਪੈ ਗਿਆ, ਸੰਦੀਪ ਕਹਿੰਦਾ ਬਿੰਦੀਆਂ ਲੈ, ਕਹਿੰਦੀ ਅਸੀਂ ਘਰ ਤੇ ਲੈ ਕੇ।
ਉਹ ਨਿਆਣਿਆਂ ਨੇ ਕੱਢ ਲਈਆਂ ਪਰਸ ਚੋਂ, ਆ ਕਹਿੰਦੀ ਘਰ ਤੋਂ ਨਹੀਂ ਲਿਆਈ ਮੈਂ।
ਬਿੰਦੀਆਂ ਵੀ ਚੱਲ ਆਈ ਹੁੰਦੀ ਦੋਹਾਂ ਦੀਆਂ। ਇਹ ਦੋਨੇ ਆਸੂ।
ਭੈਣੇ ਤੂੰ ਲੈ।
ਤੈਂ ਕਿੱਥੇ ਲੱਗਣਾ ਬਿੰਦੀ ਲਾ ਕੇ?
ਲੈ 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 ਲੈ, ਇਹ
ਲਾ ਦੇ, ਲਾ ਦੇ।
ਲਾਤੀ ਤੀ ਇਹਦੇ।
ਹੁਣ ਆ ਲਾਉਣ ਲੱਗੇ।
ਆ ਦੇ ਕੰਮ, ਮੈਂ ਵੀ ਤਾਂ ਲਾਈ ਵੀ ਆ, ਮੰਮਾ ਨੇ ਵੀ ਲਾਈ ਵੀ ਆ, ਦੇਖ ਮੰਮਾ ਨੇ।
ਹਾਈ ਚੋਜੀ, ਓ ਸ਼ਿਬੂ।
ਰੀਤ ਅੱਜ ਤਿਆਰ ਤਾਂ ਨਹੀਂ ਕਰੀ ਜੀ, ਰੀਤ ਅੱਜ ਸੌਂ ਗਈ ਦੀ, ਸੁੱਤੀ ਪਈ ਠਾਲੀ ਆ ਉਹਨੇ ਥੋੜਾ ਟਾਈਮ ਪਹਿਲਾਂ।
ਨਾ, ਇਹ ਤਿਆਰ ਨਹੀਂ ਹੈਗੀ, ਹੋਰ ਕਿਵੇਂ ਹੁੰਦੇ ਹੁੰਦੇ ਤਿਆਰ ਅੱਛਾ, ਮੇਰੇ ਲਾਉਣੀ ਹੈ?
ਕੱਪੜੇ ਤਾਂ ਦੇ ਨਵੇਂ ਪਾਏ ਸੀ।
ਮੇਰੇ ਨਾਲ ਮੈਚਿੰਗ ਹੋ
ਲਾ ਦੇ, ਮੇਰੇ ਲਾ ਦੇ, ਚਲੋ ਜੀ।
ਭੈਣ ਨਾਲ ਉਧਰ ਭਾਈ ਨੂੰ ਵੀ ਮਿਲ ਲੋ।
ਬਿੰਦੀ ਮੇਰੇ ਲਾਤੀ ਭਾਈ ਨੇ। ਹਾਂ।
ਇਹ ਵੀ ਸੁਣ ਦੇਖਦਾ ਬੈਠਾ।
ਇਹ ਕਹਿੰਦਾ ਯਾਰ ਮੈਨੂੰ ਤਾਂ
ਇਹ ਜਾਂਦਾ ਰਸੋਈ ਚ।
ਮੈਨੂੰ ਇਹ ਦੱਸ ਵੀ ਤੈਨੂੰ ਖੁਸ਼ੀ ਨਹੀਂ ਹੈ ਕਿ ਮੇਰੇ ਜਨਮ ਦਿਨ ਦੀ?
ਹੈਗੀ ਤਾਂ ਹੈ, ਢਿੱਲਾ ਹੀ ਹੋ ਗਿਆ ਕੰਮ ਚ।
ਢਿੱਲਾ ਹੋ ਗਿਆ ਕੰਮ ਤੇ।
ਉਹ ਇਹਨੇ ਸਰ ਗੱਲ ਪਤਾ ਢਿੱਲਾ ਕਿਆ ਹੋਗਾ, ਸੁਣ ਮੇਰੀ ਗੱਲ। ਇਹਨੇ ਹਰ ਇੱਕ ਚੀਜ਼ ਟੇਸਟ ਕਰ ਲਈ ਜਿਹਦੀ ਐਕਸਾਈਟਮੈਂਟ ਆਪਾਂ ਸਾਰਿਆਂ ਨੂੰ ਹੈ ਵੀ ਕਿਆ ਖਾਣਾ ਕਿਆ ਨਹੀਂ ਖਾਣਾ, ਟਾਈਮ ਹੋਵੇ, ਇਹਨੇ ਸਭ ਕੁਝ ਟੇਸਟ ਕਰ ਲਿਆ ਵੀ ਹੁਣ ਯਾਰ ਕਿ ਰਹਿ ਕੇ ਗਿਆ ਪਿੱਛੇ ਹੁਣ ਵੀ ਵਿਸ਼ ਤੈਨੂੰ ਪਹਿਲਾਂ ਕਰ ਗਿਆ ਇਹ। ਬਸ ਇੱਕ ਉਹ ਕੇਕ ਪਿਆ ਨੇ, ਕੇਕ ਨਹੀਂ ਟੇਸਟ ਕਰਿਆ ਨੇ, ਹਨਾ? ਇਹ ਸੋਚਦਾ ਵੀ ਕੇਕ ਆ ਜਾਵੇ, ਨਹੀਂ ਕਿੱਦਾਂ ਮੋਬਾਈਲ ਕੋਲ ਹੁੰਦਾ ਇਹ।
ਹਾਂ, ਬੋਰ ਹੋਇਆ ਪਿਆ ਹੁਣ ਵੀ ਕਿਆ ਗੱਲਾਂ ਮਾਰੀ ਜਾਂਦੇ ਬੈਠੇ।
ਕੋਈ ਨਾ।
ਇੱਕ ਹੋਰ ਪੰਗਾ ਪੈ ਗਿਆ।
ਹਾਂ, ਕਿਆ ਪੰਗਾ ਪੈ ਗਿਆ?
ਮੈਨੂੰ 1 ਘੰਟਾ ਹੋ ਗਿਆ ਫੋਨ ਚਾਰਜ ਲਾਏ ਨੂੰ।
ਹਾਂ।
ਪਹਿਲਾਂ 34 ਪਾ ਤਾ, ਹੁਣ ਜਾ ਕੇ ਦੇਖਿਆ ਮੈਂ ਕਿਹਾ 55 ਹੋਊਗਾ, 35 35 ਪਏ।
ਅੱਛਾ, ਓਹੋ ਹੋ, ਇਹ ਤਾਂ ਬੜੀ ਟੈਨਸ਼ਨ ਹੋ ਗਈ ਬਾਈ, ਕੰਮ ਖਰਾਬ ਹੋ ਗਿਆ।
ਟੈਨਸ਼ਨ।
ਆਪਾਂ ਜਿਹੜਾ ਉਹ ਨਹੀਂ ਹੈਗਾ ਜਿੱਥੇ ਉਹ ਲੈਪਟਾਪ ਚਾਰਜ ਲੱਗਦਾ ਜਿਹਦੇ ਨਾਲ, ਉਹ 'ਚ ਤਾਰ, ਉਹ 'ਚ ਇੱਕ ਤਾਰ ਲੱਗੀ ਹੋਈ ਤੇ ਉਹ 'ਚ ਲਾਇਆ।
ਨਹੀਂ।
1% ਬਚੇ ਸਿਰਫ।
ਤਾਂ 1% ਰਹਿੰਦਾ, ਚੱਲ ਕੋਈ ਨੀ।
ਚਲੋ ਫਿਰ ਹੁਣ ਕੇਕ ਕੱਟ ਲਈਏ, 9 ਵੱਜ ਗਏ।
ਚਲੋ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਰਾਤ ਆਪਣੀ ਹੈ, ਲੇਟ ਆਏ 8 ਵਜੇ, 6:30 ਬੁਲਾਏ ਤੇ, ਇਹ ਕੋਈ ਗੱਲ ਨਹੀਂ।
ਅੱਜ ਨਹੀਂ ਜਾਣਾ, ਆਪਣੇ ਡੰਗਰਾਂ ਦੇ ਟਾਈਮ ਤੇ ਚੱਲ ਜਿਓ।
4 ਵਜੇ।
ਚਲੋ ਠੀਕ ਆ, ਕੋਈ
ਉਹ ਵੀ ਇੱਕ ਬੰਦਾ ਜਾਊਗਾ।
ਹਾਂ।
ਓ ਸ਼ਿਬੂ।
ਬਿੱਲੀ ਚੋਰ ਕੇ ਨੂਰ ਨੂੰ ਤਾਂ ਮਿਲੋ।
ਹਾਂ, ਨਿਰਮਤੇ, ਹਾਏ ਮੇਰਾ ਸੋਨਾ ਕਾਕਾ ਓਏ।
ਸਤਿ ਸ਼੍ਰੀ ਅਕਾਲ ਬੁਲਾ ਪਹਿਲੇ ਤਾਂ।
ਲਿਆ ਲਿਆ ਸੰਦੀਪ।
ਉਹ ਤੁਰੀ, ਹਾਂ, ਕਾਹਨੂੰ ਫੜਾਤਾ ਇਹਨੂੰ ਤੁਸੀਂ ਇਹਦੇ?
ਸ਼ੌਂਕ ਆ।
ਅੱਛਾ।
ਹੁਣ ਸਤਿ ਸ਼੍ਰੀ ਅਕਾਲ ਬੁਲਾ ਦੇ।
ਮੈਂ ਉਹਨੂੰ ਬਿੰਦੀਆਂ ਦੀ ਫਿਕਰ ਪਈ ਵੀ ਹੈ ਜੀ ਵੀ ਬਿੰਦੀਆਂ ਦਾ ਪੱਤਾ ਨਾ ਲੈ ਜਾਵੇ।
ਹਾਂ, ਤੁਹਾਨੂੰ ਸਤਿ ਸ੍ਰੀ ਅਕਾਲ।
ਬਸ ਸ਼ੁਭ, ਬਸ ਕਰ।
ਮੇਰੇ ਲਾਉਣੀ ਇਹਨੇ, ਮੇਰੇ ਲਾਉਣੀ।
ਪਾਪਾ ਦੇ ਲਾਉਣੀ ਆ।
ਮੈਂ ਕਹਿੰਦਾ ਦੋ ਵਾਰ ਲਾ ਵੀ ਗਈ ਮੇਰੇ ਉਹ ਹਾਲੇ ਫੇਰ ਲਾਤੀ ਨੇ ਇੱਕ ਵਾਰ। ਇਹਦਾ ਪਾਪਾ ਪਿਆਰਾ ਇਹਨੂੰ ਬਹੁਤ, ਬਿੰਦੀ ਵਾਲਾ ਪਾਪਾ। ਇਹ ਕਿੱਥੇ ਤੇ ਮੁੜਨਾ ਇਹਨੇ?
ਅਰੇ ਘੁੰਮਦਾ ਨਹੀਂ ਇਹਦਾ ਕੈਮਰਾ।
ਚੱਲ ਕੋਈ ਨਹੀਂ ਫਿਰ, ਨਹੀਂ ਤਾਂ ਮੈਂ ਦਿਖਾਏ ਦਿੰਦਾ ਮੈਂ। ਹਾਂ, ਮੇਰੀ ਗੱਲ ਸੁਣ, ਇਹ ਨਾ ਕੁੜੀਆਂ ਦੇ ਸੋਹਣੀ ਲੱਗਦੀ ਹੁੰਦੀ, ਕੁੜੀਆਂ ਦੇ, ਠੀਕ ਹੈ ਨਾ? ਮੁੰਡਿਆਂ ਦੇ ਨਹੀਂ ਲੱਗਦੀ ਹੁੰਦੀ ਪੁੱਤ ਇਹ। ਆਲੇ ਖੜੀ ਖੜੀ ਦੇਖਾਂ, ਹਾਈ ਥੋੜੀ ਬਿੰਗੀ ਲੱਗ ਗਈ। ਇੱਥੇ ਮੇਰੀ ਲਾਉਣੀ ਹੈ? ਚੱਲ ਮੇਰੀ, ਚੱਲ ਮੇਰੀ ਲਾ ਦੇ। ਬਾਹਰ ਕੱਢ, ਬਾਹਰ, ਬਾਹਰ। ਵੈਸੇ ਮੌਸਮ ਬਹੁਤ ਸੋਹਣਾ ਹੈ, ਹਨਾ?
ਬਾਹਰ ਕੱਟ ਲਓ।
ਹਾਂ।
ਖਿੱਚੇ ਟੇਬਲ ਟੂਬਲ ਫਿਰ ਥੋੜਾ।
ਚਲੋ, ਇਹ ਕੇਕ ਵਾਲੇ, ਹਾਂ ਲਓ ਜੀ ਮਹਾਰਾਜ, ਉੱਠ ਖੜੇ ਲਓ ਦੋਸਤੇ, ਲਓ।
ਸਾਡੀਆਂ ਜੁੱਤੀਆਂ ਨਾ ਲੈ
ਕੋਈ ਨਹੀਂ, ਹੁਣ ਤਾਂ ਜੋ ਮਰਜ਼ੀ ਦੇ
ਮਾਸੀ ਆਹੋ।
ਸਾਡੀਆਂ ਜੁੱਤੀਆਂ ਨਾ ਲੈ ਜਾਓ।
ਆ ਜਾਓ। ਬਾਹਰ ਮੌਸਮ ਠੀਕ ਹੈ, ਬੈਸਟ ਮੌਸਮ ਹੈ। ਲੈ ਦੇਖ ਤਾਂ ਨਜ਼ਾਰੇ ਹੈ ਬਾਹਰ ਬੈਠ ਕੇ, ਨਾ ਆਵਾਜ਼ ਗੂੰਜੇ, ਨਾਲੇ ਆਪਣੇ ਬਲੌਗ ਵਧੀਆ ਬਣਨ।
ਲੈ ਆਹ ਲਾਈਟਾਂ ਬਾਲ ਸੁੱਟਣੀਆਂ ਹੁਣ।
ਅੰਦਰ ਆਵਾਜ਼ ਵੀ ਗੂੰਜੀ ਜਾਂਦੀ ਹੈ ਜੀ।
ਹਾਂ।
ਲੈ।
ਇਹਨੂੰ ਹੋਰ ਗਾਹਾਂ ਲਿਆਉਣਾ ਪੈਣਾ।
ਹਾਂ ਸ਼ੁਭਰੀਤ ਪਿੱਛੇ।
ਮੇਰਾ ਕੇਕ ਲਿਆਓ, ਕੇਕ ਲਿਆਓ।
ਹਾਂ, ਤੂੰ ਇਕੱਲੇ ਹੀ ਖਾ ਜੂਗਾ ਕੇਕ ਹੁਣ।
ਕੇਕ ਲਿਆਓ, ਛੇਤੀ ਕਰੋ।
ਯਾਰ ਉਰੀਆਂ ਮੌਸਮ ਬਹੁਤ ਸੋਹਣਾ ਬਾਹਰ ਹੈ ਨਾ।
ਮੈਂ ਤਾਂ ਹੀ ਤਾਂ ਬਾਹਰ ਦਾ ਪ੍ਰੋਗਰਾਮ, ਅਸੀਂ ਬਾਹਰ ਦਾ ਪ੍ਰੋਗਰਾਮ ਤਾਂ ਹੀ ਰੱਖਦੇ ਵੀ ਬਾਹਰ ਜਿਹੜਾ ਕੇਕ ਕੱਟੀ ਦਾ ਹੁੰਦਾ ਬਾਹਰ ਕੱਟੀ ਦਾ। ਅਸੀਂ ਹੁਣ ਬਾਹਰ ਦਾ ਹੀ ਰੱਖ ਲਿਆ ਇਹਨਾਂ ਦਾ, ਬਾਹਰ ਵਾਲਾ ਜਿਹੜਾ ਸੁਪਨਾ ਤਾਂ ਅਸੀਂ ਪੂਰਾ ਕਰਤਾ।
ਨਹੀਂ, ਆ ਜਾਓ ਭੈਣ।
ਆ ਜਾਓ।
ਹਾਂ, ਕੰਬਾਈਨ ਚੱਲਦੀ ਜੀ, ਜੱਟ ਦੇ ਖੇਤ ਵਿੱਚ ਕੰਬਾਈਨ ਚੱਲਦੀ ਹੈ ਵਾਕਈ।
ਨਾ ਨਾ, ਥ੍ਰੈਸ਼ਰ ਚੱਲਦਾ, ਥ੍ਰੈਸ਼ਰ। ਹਾਂ।
ਸ਼ੁਕਰ ਹੈ, ਸ਼ੁਕਰ ਹੈ ਰਵਿੰਦਰ ਪੈਰੀ ਵੱਲ ਗਲਤ ਹੋਇਆ ਪੰਡ ਲੈਵਲ ਤੇ।
ਉਹ ਮੈਂ ਕਿਹਾ ਕਿਤੇ ਪਪੂਲਰ ਦਾ ਟੋਕਾ ਹੁੰਦਾ।
ਹਾਂ, ਉਹਦੀ ਵੀ ਆਵਾਜ਼ ਇਹੋ ਜਿਹੀ ਹੁੰਦੀ ਹੈ।
ਜੀ ਆਉਂਦੀ ਉਹਦੀ ਵੀ।
ਲੈ, ਬਦਲ ਗਏ।
ਨਹੀਂ ਤੇ ਖੜ ਜਾ ਪੁੱਤ।
ਬਦਲ ਗਏ ਤੁਸੀਂ ਤਾਂ।
ਚੱਲ ਪੁੱਤ, ਹੋ ਜਾਣਾ ਇਹਨੂੰ ਕੁਰਸੀ ਕਰਸੀ ਦੇਖ ਲਓ ਅੰਦਰ ਤੇ ਚੱਕ ਲਿਓ ਕੁਰਸੀ। ਮਣਾ ਜੈਸਮੀਨ, ਚੱਕ ਲਿਓ ਕੁਰਸੀ ਪੁੱਤ, ਅੰਦਰ ਪਈ ਦੇਣੀ ਆ।
ਪੁੱਤ, ਪਿੱਛੇ ਹਟ ਡੈਡੀ ਕੋਲ।
ਉਹ ਯਾਰ ਪੁੱਤ ਤਾਂ ਹੀ ਕੱਟਣਾ, ਆ ਜੀ ਤੂੰ ਇੱਧਰ ਰੱਖ।
ਕਰਨਾ ਨੂੰ ਵੀ ਬੁਲਾ ਲਓ।
ਹਾਂ ਹਾਂ, ਬੈਠ ਕਰ ਤਾਂ ਮੇਰੇ ਪਿੱਛੇ ਹੀ ਬੈਠਾ ਪਹਿਲੇ ਹੀ।
ਆ ਪੁੱਤ, ਪਰੇ ਨੂੰ ਕਰੀ।
ਮੈਂ ਤਾਂ ਬਈ ਮੂੰਹ ਮਿੱਠਾ ਕਰਾ ਕੇ ਸਿੱਧਾ ਪੈ ਜਾਣਾ।
ਕਿੱਥੇ ਨੂੰ ਪੈ ਜਾਣਾ? ਕਾਹਤੇ ਪੈ ਜਾਣਾ? ਨੀਂਦ ਆਉਂਦੀ ਉਹ ਬੱਲੇ, ਉਹ 11 11 ਵਜੇ ਤੱਕ ਫੋਨ ਦੇਖੀ ਜਾਣਾ ਮੈਂ।
ਉਹ ਗੇਮ ਖੇਡਣੀ ਹੋਣੀ, ਤੁਸੀਂ ਸਮਝਦੇ ਨਹੀਂ।
ਆਏ ਹਾਏ।
ਪਹਿਲਾਂ ਇੱਧਰ ਆਓ ਡੈਡੀ ਕੋਲ।
ਇੱਧਰ ਆਓ ਜੀ, ਜੀ ਆਇਆਂ ਨੂੰ, ਇੱਧਰ ਆਓ ਜੀ।
ਡੈਡੀ ਨੇ ਕਿੱਥੇ ਲਿਖਿਆ?
ਨੇਮ ਨਹੀਂ ਹੁੰਦਾ ਪੁੱਤ, ਹੈਪੀ ਬਰਥਡੇ ਵਾਲੀ ਗੱਲਾਂ ਲਾ ਵਾ।
ਗੇਮ ਦਿਖਾਉਣਾ ਤੁਹਾਡਾ ਵੀ।
ਯਾਰ ਆਏ ਨਾ ਕਰ।
ਨੇਮ ਨੂੰ
ਮੈਂ ਲਾਉਂਗਾ।
ਹਾਂ ਹਾਂ, ਤੂੰ ਹੀ ਲਾ।
ਨਿਆਣਿਆਂ ਦੇ
ਤੂੰ ਹੀ ਲਾ।
ਰੈੱਡ ਵੈਲਵਟ ਦਾ ਕੇਕ,
ਮੰਮਾ, ਪਾਪਾ।
ਹਾਂ, ਚੱਲ ਉਹ ਦਊਂਗਾ ਪੁੱਤ, ਦਊਂਗਾ, ਪਹਿਲਾਂ ਕੇਕ ਕੱਟ ਤਾਂ ਲਈਏ।
ਚਲਾ ਦਵਾਂ?
ਹਾਂ, ਚਲਾ ਦੇ।
ਕੱਟ ਤਾਂ ਲਈਏ।
ਆ ਜਾ ਦੀਦੀ।
ਚਲਾ ਦੇ, ਚਲਾ ਦੇ।
ਆ ਜਾ ਸਪਈ।
ਆਪਾਂ ਬਾਈ ਨੂੰ ਉਹ ਕਰਨਾ ਪੈਣਾ ਯਾਰ, ਚੱਲ ਰਹਿਣ ਦੇ।
ਲੈ ਮੈਨੂੰ ਫੜਾ ਦੇ, ਲਿਆ।
ਆ ਜਾ ਰਵਿੰਦਰ, ਬਹਿ ਜਾ।
ਆ ਜਾਓ ਜੈਸਮੀਨ, ਆ ਜਾਓ ਤੁਸੀਂ ਵੀ। ਬੁੱਗੇ ਤੂੰ ਵੀ ਬਹਿ ਜਾ ਇੱਥੇ ਨੂੰ। ਉਹ ਬੁੱਗੇ ਤੂੰ ਵੀ ਬਹਿ ਜਾ। ਉਹ ਕਾਚੂ ਮੇਰਾ ਬੁੱਗੇ ਕੁਛ ਕਾਚੂ।
ਤੁਸੀਂ ਵੀ ਸ਼ੂਟ ਕਰ ਲਓ ਮਾੜਾ ਜਿਹਾ।
ਹਾਂ ਹਾਂ ਹਾਂ।
ਕਾਚੂ ਕਿੱਧਰ ਆ?
ਸੱਚੋ, ਮਨਕੀਰਤ ਕਿੱਥੇ ਆ?
ਮਨਕੀਰਤ ਸੁੱਤਾ ਪਿਆ।
ਮੈਂ ਕਿਹਾ ਪਤਾ ਨਹੀਂ ਕਿੱਥੇ।
ਆ ਜਾ, ਆ ਜਾ, ਇੱਧਰ ਆ ਜਾ। ਚੱਲ ਦਾਦੀ ਦੀ ਗੋਦੀ ਚ
ਹੁਣ
ਤੂੰ ਹੱਥ ਨਾਲ ਲਾ ਮੈਨੂੰ ਡਰਾਈਵਰ ਦੀ ਕੁਰਸੀ
ਕੋਈ ਨਾ ਪੁੱਤ, ਇੱਥੇ ਬੈਠ ਜਾ।
Happy birthday.
ਇੱਕ ਮਿੰਟ।
ਲੈ ਹੈ ਦੇਖਿਆ।
ਚੱਲਣੀ ਇਹ।
ਮੈਂ ਖੜਾ, ਤੁਸੀਂ ਆ ਜਾ ਇੱਥੇ।
ਨਾ ਨਾ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਕੋਈ ਨੀ।
ਓਏ ਹੋਏ ਹੋਏ।
ਸਾਰੇ ਕਰਦੇ ਆ।
Happy birthday
to you, happy birthday to you, happy birthday Vicky Singh.
ਚਲੋ ਸ਼ੁਕਰ ਹੈ ਰੱਬ ਦਾ ਅੱਜ ਪੂਰੀ ਚੱਲ ਪਈ।
ਇਹ ਜੀ ਕਹਿ ਦਿੰਦੀ ਅੱਜ ਦਾ ਦਿਨ ਤਾਂ ਕਹਿ ਦਿੰਦੀ ਇਹ ਜੀ।
ਹਾਏ ਮੇਰਾ ਸਰਦਾਰ ਜੀ।
ਹੌਲੀ ਆਜੋ ਵੀ, ਆਜੋ, ਆਜੋ ਵੀ।
ਆ ਜਸਮੀਨ।
ਸ਼ੁਭ ਦਾ ਕਿਰਪਾਨ ਮੰਗਣਾ ਫੜੀ ਖੜੀ ਚੱਕ।
ਨਾ ਪਹਿਲਾਂ ਮੈਂ ਫੜ।
Birthday to you.
Happy birthday to you. ਕਤਲ।
ਚਲੋ ਚਲੋ।
ਕੇਕ ਦਾ ਕਤਲ ਨਹੀਂ ਕਰਨਾ ਬਸ। ਹਾਂ, ਲੈ ਲੈ, ਲੈ ਲੈ, ਤੂੰ ਲੈ ਲੈ, ਚੱਕ ਲੈ।
Happy birthday.
Thank you.
ਰੱਬ ਆਪਣੀ ਜੋੜੀ ਆਈ ਬਣਾਈ ਰੱਖੇ।
ਹਾਏ।
Thank you.
ਸੱਤ ਜਨਮਾਂ ਲਈ।
ਉਹ ਸੱਤ ਜਨਮਾਂ ਲਈ ਮੈਂ ਹੀ ਤੁਹਾਡੀ ਧਰਮ ਪਤਨੀ ਬਣਾ। ਨਹੀਂ, ਕਈ ਵਾਰ ਮੈਂ ਹਸਬੈਂਡ ਵੀ ਬਣ ਜੂੰਗੀ ਅਗਲੇ
ਨਹੀਂ ਨਹੀਂ, ਮੈਂ
ਕਿਆ ਕਹਾਂ ਹੁਣ ਮੈਂ, thank you.
ਮੈਂ ਹੀ ਤੇਰਾ ਰੱਜ ਕੇ ਖੂਨ ਪੀਵਾਂ।
ਨਾ ਨਾ, ਕਈ ਵਾਰ ਮੈਂ ਹਸਬੈਂਡ ਬਣ ਜੂ, ਇਹ ਵਾਈਫ ਬਣ ਜਾਣਗੇ,
ਕੋਈ ਚੱਕਰ ਨਹੀਂ, ਪਰ ਰਹੀਏ ਅਸੀਂ ਇਕੱਠੇ ਹੀ।
ਕੋਈ ਨਹੀਂ ਪੁੱਤ, ਹੈ ਨਹੀਂ ਹੁਣ ਉਹਦੇ ਕੋਲ ਆਖਾ।
ਕਰਾ ਦੋ ਦੀਦੀ ਮੂੰਹ ਮਿੱਠਾ।
ਹੁਣ ਆ ਕਰੋ ਮੂੰਹ ਮਿੱਠਾ, ਮੇਰਾ ਹਿਸਾਬ ਜਦੇ ਹੀ ਕਰਾਇਆ ਬਸ।
ਮੂੰਹ ਮਿੱਠਾ।
ਜ਼ਿਆਦਾ ਨਾ ਕਰੋ। ਇੱਕ ਮਿੰਟ, ਇੱਕ ਮਿੰਟ।
ਨਹੀਂ, ਪਾਪਾ ਦਾ ਮੂੰਹ ਮਿੱਠਾ ਕਰਾ ਦੇ।
ਇੱਕ ਮਿੰਟ। ਚੱਲ ਪਹਿਲਾਂ ਤੂੰ ਕਰ, ਤੂੰ ਕਰ। ਤੈਂ ਨਹੀਂ ਕਰਨਾ, ਫਿਰ ਮੈਂ ਕਰਨ ਦਾ ਕਰਾ ਦੇਣਾ ਇੱਧਰ, ਚੱਲ।
ਡੈਡੀ ਦਾ ਵੀ ਕਰਾ ਦੋ, ਡੈਡੀ ਦਾ ਕਰਾਉਣਾ।
ਤੈਂ ਕਰਾਉਣਾ ਮੇਰਾ।
ਬਸ ਸਾਰੇ ਨੇ।
ਇਹ ਹੈ ਦੇਖ, ਆਹ ਹੁਣ ਕਿਆ ਕਹਾ ਇਹਨੂੰ।
ਚਲੋ।
ਬਸ।
Happy birthday. ਕਾ ਤੂੰ ਵੀ।
ਅੱਧਾ ਹੁਣ ਤੇਰਾ ਵੀ ਕਰਾ ਦੇਵਾਂ, ਕਰਨਾ ਨਹੀਂ।
ਵਿੱਕੀ ਹੁਣ ਇਹ ਨਾ ਕਹੀ ਜਾ।
ਚੱਲ ਆ, ਚੱਲ ਜਾ, ਇੱਥੇ ਬਹਿ ਜਾ ਕਬੀਰ ਜੀ ਨੂੰ ਦੇ।
ਮੈਂ ਦਊਂਗੀ, ਮੈਂ ਦਊਂਗੀ ਉਹਨੂੰ।
ਜਿਉਂਦਾ ਰਹਿ।
ਵਾਹਿਗੁਰੂ ਸਤਨਾਮ। ਇਹ ਵੀ ਗੱਲ ਜੂਦਾ।
ਡੈਡੀ, ਪਾਪਾ ਬੰਦ ਕਰ ਦੇ ਤੇ ਮੱਛਰ ਦੇ ਗਿਰਦੇ।
ਇਹਦੇ ਤੇ ਮੱਛਰ ਗਿਰ ਗਏ, ਪਤਾ ਨਹੀਂ ਜਿਹੜਾ ਦੇਖ ਲਿਆ ਤਾਂ ਮੱਛਰ।
ਮੱਛਰ ਨਹੀਂ ਤਾਂ ਹੈਗਾ, ਇਹ ਲੱਗਿਆ ਤੈਨੂੰ।
ਉਹੀ ਬਸ।
ਭੁਲੇਖਾ ਲੱਗਾ।
ਹਾਏ ਲੈ ਹਾਏ, ਆ ਲਵੇੜਤਾ ਨੇ ਦੱਸ।
ਇਹਨੇ ਕਿੱਦਾਂ ਦੇਖਿਆ ਹੋਣਾ?
ਮੈਂ ਪਤਾ ਨਹੀਂ ਕਿਆ ਕਰੀ ਜਾਂਦੀ ਹੈ। ਹਾਂ।
ਦੀਦੀ ਦਊਗੀ ਦੀਦੀ। ਕੁੜੀ ਪਹਿਲਾਂ ਚੱਲ ਤੂੰ ਪਹਿਲਾਂ ਆਪਣੇ ਬਾਪ ਦਾ ਹੱਥ ਲਵਾ ਦੀ, ਬਾਪ ਦੇ ਮੂੰਹ ਵਿੱਚ ਕੇਕ ਪਾ।
ਵਾਹਿਗੁਰੂ ਸਤਨਾਮ, ਥੋੜਾ ਜਿਹਾ ਕਸਰ ਘੱਟ ਰੱਖੋ। Thank you. ਜੂੜੀ ਦਾ ਖੁਸ਼ ਰਹਿ।
ਮੇਰੀ ਵਾਰੀ।
ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਤੇ ਤਾਂ ਸਾਰੀਆਂ ਰੜਕਾਂ ਚੱਕ ਦੂਗੀ ਇੱਕ ਵਾਰ ਤੇ।
ਆ ਜਾਓ, ਕਰਾ ਦੋ।
ਇਹਨਾਂ ਦੇ ਦੋਹਾਂ ਦੇ ਨਾਲ ਦਾ ਮੈਂ ਠੀਕ ਆ ਹਾਂ।
ਰਵਿੰਦਰ ਨੇ ਵੀ ਕਰਾਉਣਾ ਮੂੰਹ ਮਿੱਠਾ।
ਹਾਂ, ਇਹ ਹੈਗਾ ਮੇਰੀ ਆਹ ਛੋਟੀ ਜਿਹੀ ਕੁੜੀ ਬੈਠ ਆ ਫਿਰਦੀ ਆ।
ਓਏ, ਇਹ ਨੂਰ ਨੂੰ ਦੇਖੀ ਖਾ ਕੇ ਚੱਕ ਜੀ।
ਅਬੇ ਦੋਤੀ ਦਾ ਨੂਰੂ, ਆ ਲੈ, ਆ ਲੈ। ਆ ਲੈ ਇੱਥੇ।
ਕੇਕ ਤਾਂ ਮੈਨੂੰ ਲੱਗਦਾ ਨਹੀਂ ਜੀ ਖਾਊਗੀ ਇਹ।
ਆ ਲੈ ਨਾ।
ਕੇਕ ਨਹੀਂ ਖਾਂਦੀ। ਆ ਚਮਚਾ ਤੈਂ ਪਾਉਣਾ ਮੈਨੂੰ।
ਲਓ ਜੀ, ਲਓ।
ਇਹਦੇ ਮੈਂ ਫਰੂਟ ਫਰੂਟ ਜੇ ਕੱਢ ਕੇ ਪਾ ਲਏ ਸਪੈਸ਼ਲ। ਓਹੋ ਰੀਤ।
ਵਧਾਈਆਂ ਜੀ ਤੁਹਾਨੂੰ ਜਨਮ ਦਿਨ ਦੀਆਂ। ਮਹਾਰਾਜ ਤੁਹਾਨੂੰ ਤੰਦਰੁਸਤੀ ਬਖਸ਼ੇ।
ਹਾਂ, ਚੱਲ।
ਮੈਨੂੰ ਆਏਂ ਦੱਸ ਪਹਿਲਾਂ ਓਏ।
ਆ ਲੈ।
ਓਏ, ਤੇਰੇ ਪਾਪਾ ਕੌਣ ਹੈ, ਤੇਰੇ ਡੈਡੀ ਕੌਣ ਹੈ, ਮੈਨੂੰ ਦੱਸ ਪਹਿਲਾਂ।
ਬਸ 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 ਬਸ।
ਇੱਧਰ ਦੱਸ ਮੈਨੂੰ।
ਉੱਧਰ ਦੱਸ।
Hello.
Happy birthday ਅੱਛਾ, ਪਾਪਾ ਦੀ ਗੱਲ ਸੁਣ ਲੈ।
to you. ਮੈਨੂੰ
ਤੈਨੂੰ ਵੀ ਬੁਲਾਉਣਾ।
ਕਿਆ ਕਹੀਏ ਜੀ ਇਹ? ਪਾਪਾ ਕੌਣ ਹੈ, ਡੈਡੀ ਕੌਣ ਹੈ, ਮੈਨੂੰ ਦੱਸ ਪਹਿਲਾਂ।
ਇੱਧਰ ਤੇ ਖਿਲਾਉਣਾ ਹੁਣ।
ਬਈ ਇਹ ਤਾਂ ਪੰਗੇ ਪੈ ਗਈ ਇਹ।
ਚਲੋ ਜੀ, ਲੈ ਫੜਾ ਦੇ ਚਮਚਾ।
ਹੁਣ ਡੈਡੀ ਹੋ ਗਿਆ ਉਹ ਹੈ।
ਉਹ ਮੈਂ ਖਾ ਲਿਆ ਤੇਰੇ ਕੋਲ ਤੇ ਆ ਦੇ ਪਾਪਾ ਨੂੰ ਖਿਲਾਉਣ ਲੱਗਿਆ। ਉਹ ਚਮਚਾ ਲੈ ਲੈ ਪਾਪਾ ਵਾਲਾ। ਪਾਪਾ ਵਾਲਾ ਚਮਚਾ ਲਿਓ।
ਹੂੰ, ਲੈ, ਕਿਆ ਹੋਇਆ? ਇਹ ਬਈ, ਇਹ ਬਈ, ਚੱਕ ਤੇ ਫੱਟੇ। ਇਹ ਲੈ ਲੈ ਬਈ। ਆ ਜਾ ਪੁੱਤ ਮੇਰੇ, ਆ ਜਾ।
ਚੱਲ। ਹਾਏ, ਹੁਣ ਤਾਂ ਤੇਰੇ ਹੀ ਮੈਨੂੰ ਲੱਗਦਾ ਜਿਹੜੀ ਕਸਰ ਛੱਡੀ ਹੈ ਮੈਂ ਉਹਦੀ ਤਾਂ ਹੀ ਕਰ ਦੇਣੀ ਪੂਰੀ।
ਨਹੀਂ, ਝੂਠਾ ਨਾ ਕਰੋ ਵਿੱਕੀ।
ਅੱਛਾ ਚਲੋ, ਸੌਰੀ ਟੂ ਸੇ। ਚਲੋ ਬਈ ਠੀਕ ਹੈ, ਓਕੇ।
ਚੱਲ ਕਰਨ ਨੂੰ ਖਿਲਾ ਦੇ ਹੁਣ ਲੈ। ਹਾਏ।
ਇਹ ਰੱਬਾ ਮੇਰੇ, ਚੱਕ ਦੋ ਫੱਟੇ। ਇਹ ਚੱਲ ਆ ਜਾ ਹੁਣ।
ਸੰਦੀਪ, ਵੰਡ।
Thank you.
Sandeep.
ਆ ਜਾ, ਆ ਜਾ, ਆ ਜਾ ਮੇਰੇ ਕੋਲ ਆ ਜਾ। ਮੇਰੀ ਗੱਲ
ਆ ਪਾ ਕੇ ਦੇ ਪਲੇਟਾਂ 'ਚ।
ਲਓ ਭਾਈ।
ਜੈਸਮੀਨ, ਤੂੰ ਪੁੱਤ ਆ ਗਿਫਟ ਲਿਆਉਂਦੀ ਚੰਗੀ ਨਹੀਂ ਲੱਗਦੀ।
ਨਹੀਂ, ਬਹੁਤ ਚੰਗੀ ਲੱਗਦੀ ਹੈ। ਉਹ ਤਾਂ ਪਹਿਲਾਂ ਤੇ ਇੱਕ ਤਾਂ ਹੈ ਕਿਆ।
ਤੁਹਾਡੇ ਇੱਕ ਗਿਫਟ ਨਾਲੇ ਮੈਂ ਖੁਸ਼ ਤਾਂ।
ਉਹ ਨਹੀਂ, ਚਲੋ ਕੋਈ ਨਾ।
ਤੁਸੀਂ ਪਹਿਲਾਂ ਇੱਕ ਵਾਰੀ
ਇਹ ਤਾਂ ਕਹਿੰਦਾ ਜ਼ਰੂਰ ਲਊਗਾ ਮੈਂ।
ਮਾਰਾ ਤੁਸੀਂ ਹੋਰ ਲਿਆ ਦਿੰਦੇ ਦੋ ਤਿੰਨ ਮੈਨੂੰ, ਕੰਜੂਸ।
ਆ ਲਓ
ਸਾਰੇ ਘਰ ਦੀ ਲਾਣੇਦਾਰ ਨਹੀਂ ਤੂੰ।
ਆ ਦੋਨਾਂ ਨਿਆਣਿਆਂ ਵੱਲੋਂ, ਮੇਰੇ ਵੱਲੋਂ ਢਾਈ ਤਾਂ।
ਅੱਛਾ।
ਹਾਂ, ਦੇਖ ਤਾਂ ਲੈ ਯਾਰ, ਕਿਆ ਵੀ
ਸਟੇਟਮੈਂਟ ਦੇਖ ਲੈਣਾ ਨਾ। ਆ ਲੈ ਪੁੱਤ, ਆ ਲੈ, ਤੂੰ ਖੋਲ ਲੋ, ਖੋਲ ਲੋ ਦੋ ਜਣੇ।
ਕੋਈ
ਇਹਨੇ ਮੰਨਣਾ ਹੀ ਨਹੀਂ ਹੁਣ। ਇਹ ਜੈਸਮੀਨ ਖੋਲਣਾ ਕਿੱਧਰ ਤੇ?
ਇੱਧਰ ਤੇ ਖੋਲਣਾ।
ਇਹ ਪੈਕਿੰਗ ਸਪੈਸ਼ਲ ਬੰਦੇ ਨੇ ਕਰੀ ਆ।
ਇਹ
ਉਹੀ ਤਾਂ ਕਿਤੇ ਉਹ ਉਹ ਉਹੀ ਨਾ ਨਾ ਹੋਵੇ ਵਿੱਚ ਤਾਂ ਡੱਬੇ ਚੋਂ ਡੱਬਾ, ਡੱਬੇ ਚੋਂ ਡੱਬਾ, ਡੱਬੇ ਚੋਂ ਡੱਬਾ ਹੀ ਆਈ ਜਾਵੇ।
ਤੇਰੇ ਨੇ ਨਹੀਂ ਕਰੀ ਹੈਗੀ। ਉਹ ਉਸ ਟਾਈਮ ਮੈਂ ਤੀ ਨਾ ਹੋਵੇ ਠੀਕ ਤੀ ਹੁਣ।
ਕਿਤੇ ਉਹੀ ਕੰਮ ਹੋਵੇ ਵੀ ਗਾਹਾਂ ਤੇ ਗਾਹਾਂ ਡੱਬਾ ਨਿਕਲੀ ਜਾਵੇ।
ਨਹੀਂ ਨਹੀਂ, ਇਹ ਤਾਂ ਚੀਜ਼ ਜਾਣੀ
ਉਹ ਰੀਤ ਯਾਰ ਫੜਾ ਦੇ ਇਹਨੂੰ, ਕੱਢ ਫੜਾ ਦੇ।
ਡੱਬਾ ਤਾਂ ਇੱਕੋ ਆ, ਜ਼ਿਆਦਾ ਡੱਬੇ ਨਹੀਂ ਹੈਗੇ।
ਖੁੱਲ ਜਾ ਸਿਮ ਸਿਮ।
ਯੂਜ਼ ਹੋਣੇ ਵਾਲੀ ਚੀਜ਼ ਹੈ ਜੀ।
ਯੂਜ਼ ਹੋਣੇ ਵਾਲੀ।
ਸਨ ਲਾਈਟ ਲਿਖਿਆ ਇਹਦੇ ਪਰ ਲਿਖਿਆ ਵਾ ਸਨ ਲਾਈਟ।
ਮਾੜੇ ਜਿਹਾ ਉੱਧਰ ਕਰ ਲਓ।
ਇਹ ਕਿਆ ਸੂਜ?
ਹਾਂ।
SHOES, ਸੂਜੇ ਹੈ ਨਾ।
ਇਹਨੂੰ ਪਾ ਕੇ ਸਾਡਾ ਚਾਚਾ ਸੂਰਜ ਵਾਂਗੂ।
ਓਏ ਹੋਏ, ਆ ਰਵਿੰਦਰ ਨੇ ਉਦੋਂ ਦੇਖ ਲਿਆ ਤਾਂ ਇਹਦੀ ਜੁੱਤੀ ਪਰ ਰੱਖਤੀ ਮੇਰੀ। ਅਰੇ ਆ ਤੇ ਚੱਕ ਤੇ ਚੌਂਟੇ ਵੀ ਕਿਤੇ ਚਾਚਾ ਮੰਗੇ ਨਾ ਲਵੇ ਜੁੱਤੀ।
ਪਰ ਆਉਣੀ ਨਹੀਂ ਮੈਨੂੰ ਲੱਗਦਾ।
ਆਉਣੀ ਹੈ ਨਹੀਂ ਮੈਨੂੰ ਲੱਗਦਾ।
ਮੈਂ ਇੰਨੀ ਦੂਰ ਤੇ ਜੱਜਮੈਂਟ ਲਈ ਡੱਬਾ ਛੋਟਾ ਹੈ।
ਨਹੀਂ ਨਹੀਂ, ਆ
ਨਹੀਂ ਆਉਣੀ, ਤੇਰੇ ਵਾਲੀ ਪੈਰ ਆ ਮੇਰੇ, ਉਹ ਐਨ ਪੂਰੀ ਪੂਰੀ ਫਾਦੀ ਦੀ।
ਨਹੀਂ, ਇਹ ਹੈ, ਮੈਂ ਪਾ ਕੇ ਚੈੱਕ ਕਰੀ ਹੈ ਜੀ ਵੈਸੇ।
ਹਾਂ।
ਉਹ ਕਹਿੰਦੇ ਵੀ ਇਹ ਥੋੜੀ ਖੁੱਲ ਵੀ ਜਾਣੀ।
ਅੱਛਾ, ਫੇਰ ਠੀਕ ਹੈ।
ਸਰੋਂ ਦਾ ਤੇਲ ਲਾ ਦਿਓ। ਹਾਂਜੀ।
ਲਾ ਭਾਈ, ਗੇੜਾ ਦੇ ਦਿੰਦੇ ਇੱਕ। ਆ ਗਈ।
ਆ ਗਈ, ਆ ਗਈ।
ਥੋੜਾ ਜਿਹਾ ਪੰਜੇ ਟਾਇਟ ਆ, ਕੋਈ ਚੱਕਰ ਨਹੀਂ, ਫਿਰ ਕਿਆ ਹੋ ਗਿਆ।
ਜਾਣੇ ਇਹ।
ਅੱਛਾ, ਗਿਫਟ ਤਾਂ ਬਹੁਤ ਵਧੀਆ।
ਆਏ ਗਿਫਟ ਦੇਖ ਲਾ ਫਿਰ, ਆਏ ਫਿਰ ਦਿਲਾਂ ਦੀਆਂ ਜਾਣਦਾ ਸਾਡਾ ਜਵਾਈ ਸਾਡੀ।
ਡੈਡੀ।
ਹੁੰਦੇ ਆ ਜ਼ਿਆਦਾ।
ਡੈਡੀ।
ਇਹੀ ਪਾ ਕੇ ਹੁਣ ਚੱਲੂਗਾ ਹਾਂ ਪੁੱਤ, ਹਾਂ।
ਕਰਨ ਲੈ ਪੁੱਤ।
ਕੋਈ ਮੈਗੀ ਚੀਜ਼ ਬਸ।
ਇਹ ਦੋਨੇ ਨਿਆਣਿਆਂ ਵੱਲੋਂ ਆ।
ਨਿਆਣੇ ਲੈ ਕੇ ਆਏ, ਦੇਖ।
ਇਹ ਪਰਸ ਆ?
ਨਹੀਂ, ਦੋਹੇ ਨਿਆਣੇ ਲੈ ਕੇ ਕਰਨ ਔਰ ਸ਼ੁਭਰੀਤ ਤੁਹਾਡੇ ਲਈ।
ਪਹਿਲਾਂ ਫੋਨ ਤਾਂ
ਇਹ ਪਰਸ ਹੈ?
ਹੁਣ ਚੈੱਕ ਕਰਨਾ ਪੈਣਾ ਤਾਂ ਪਰਸ ਆ ਕਿ ਕੀ ਹੈ।
ਐਨਕਾਂ ਤਾਂ ਨਹੀਂ?
ਮੈਨੂੰ ਪਤਾ।
ਨਿਗਾਲੀਆਂ ਐਨਕਾਂ ਐ।
ਹੋਰ ਚਾਚੇ ਹੁਣ
ਉਹ ਇਹ ਤਾਂ ਹੈ ਵੀ ਸਾਲੀ ਰੇ ਹੁੰਦੀ ਐ, ਐਡਾ ਤਾਂ ਮੈਂ ਸੋਚਿਆ ਹੀ ਨਹੀਂ ਤਾਂ ਹੈਗਾ ਕੰਮ।
ਕਰਨ ਲੈ।
ਮੈਂ ਜਿਹੜਾ ਘੜੀ ਘੜੀ ਕਹੀ ਜਾਂਦਾ ਵੀ ਰੀਜਨ ਨਹੀਂ ਹੈ।
ਨਿਆਣਿਆਂ ਨੇ ਮੈਨੂੰ ਡਿਮਾਂਡ ਪਾਈ ਦੀ, ਤੁਹਾਨੂੰ ਪਤਾ ਇਹਨਾਂ ਨੇ ਮੈਂ ਡਿਮਾਂਡ ਪੂਰੀ ਕਰਦੀ, ਇਸ ਕਰਕੇ ਲੈ।
ਨੋ ਪੁੱਤ।
ਹੁਣ ਹਨੇਰੇ 'ਚ ਤਾਂ ਮੈਂ ਲਾ ਨਹੀਂ ਸਕਦਾ ਐਨਕਾਂ, ਤਾਂ ਮੈਂ ਦੱਬ ਲਈ ਤੇ ਰਵਿੰਦਰ ਗੱਡੀ 'ਚ ਭੁੱਲੀ ਫਿਰਦਾ, ਮੈਂ ਲਾਈ ਫਿਰਦਾ ਉਹਨੂੰ, ਸਵੇਰ ਦਾ ਲਾਈ ਫਿਰਦਾ ਉਹਨਾਂ ਨੂੰ। ਐ ਨਹੀਂ ਪਤਾ ਨਵੀਂ ਜੁੜ ਜਣੀ ਦੀਆਂ। ਟੈਗ ਤਾਂ ਹੁਣ ਕੱਲ੍ਹ ਨੂੰ ਉਤਾਰੂਗਾ, ਹੁਣ ਕੱਲ੍ਹ ਉਤਾਰ।
ਨਹੀਂ, ਜਿਹੜਾ ਦੀਦੀ ਗਿਫਟ ਆ ਲਵਪ੍ਰੀਤ ਲਈ, ਹੁਣ ਉਹ ਵੀ ਖੋਲ ਲਓ।
ਓਹੋ, ਆ ਕਿਆ ਮੇਰੇ ਪਿੱਛੇ ਕਿਆ ਪਿਆ ਤਾ? ਮੈਨੂੰ ਆਇਆ ਹੋਗਾ ਮੈਂ ਕਿਤੇ ਕੇਕ ਵਾਲੀ ਪਲੇਟ ਨਾ ਪਈ ਹੋਵੇ ਕੋਈ।
ਉਹੀ ਸਮਝਿਆ ਜੀ, ਮੈਂ ਕਿਹਾ ਪਤਾ ਨਹੀਂ ਹੋ ਗਿਆ ਕੰਮ।
ਖੋਲੋ ਖੋਲੋ ਖੋਲੋ, ਤੁਸੀਂ ਖੋਲੋ ਪੁੱਤ।
ਇੱਕ ਇੱਕ ਲਾਜੋ।
ਬਾਈ, ਐਨਕਾਂ ਦਾ ਤਾਂ ਧੰਨਵਾਦ, ਇਹ ਤਾਂ ਮੇਰਾ ਸੁਪਨਾ ਤਾ। ਬਾ ਹੁਣ ਸੰਭਾਲ ਕੇ ਰੱਖਣੀਆਂ ਪੈਣੀਆਂ ਨੇ। ਹੈ ਕਿੰਨੇ ਕੁ ਦੀਆਂ, ਮੈਨੂੰ ਇਹ ਵੀ ਦੱਸ ਦੋ।
ਕੋਈ ਨਾ, ਪੈਸੇ ਤਾਂ ਮੈਂ ਤੁਹਾਡੀ ਗੇਟ
ਕੋਈ ਨਾ, ਕੋਈ ਨਾ, 10,000 ਦੀ।
ਤੂੰ ਦੂਸਰਾ
10,000 ਦੇ ਨਹੀਂ, ਉੱਥੇ 3500 ਦੀਆਂ ਲੱਗੀਆਂ ਵੀ ਉਹਦੇ ਚ, ਫੌਜੀ ਕੰਟੇਨ ਚ 3500 ਰੁਪਏ ਦੀਆਂ ਲੱਗੀਆਂ ਵੀ।
ਸਾਡੇ ਕੋਲ ਕਾਰਡ ਨਹੀਂ ਤਾਂ ਨਾ ਤੁਹਾਡੀ।
ਅੱਛਾ, ਹੌਲੀ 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 ਹੌਲੀ।
ਅੱਜ ਸਾਡੀ ਨੂਰ ਕੇਕ ਖਾਣ ਡਈ ਆ, ਜਦੋਂ ਦੀ ਜੰਮੀ ਪਹਿਲੀ ਵਾਰ।
ਆਏ ਹਾਏ, ਨਾਨੀ ਦਾ ਜਨਮ ਦਿਨ ਹੈਗਾ ਮੇਰੇ ਦਾ, ਮੈਂ ਕੇਕ ਖਾਊਂਗੀ।
ਡੈਡੀ, ਇੱਕ ਤੁਹਾਡਾ ਸਮਾਨ ਖੁੱਲ ਗਿਆ।
ਵਾਹਿਗੁਰੂ ਸਤਨਾਮ ਸੱਚਾ ਪਾਤਸ਼ਾਹ।
ਉਹ ਮੈਂ ਆਪਣਾ ਆਪ ਖੋਲੂੰਗੀ।
ਹਜੇ ਖੁੱਲਣ ਨੂੰ ਰਹਿੰਦਾ ਯਾਰ।
ਪਹਿਲਾਂ ਉਰੇ ਤੇ ਆ ਕੱਢ।
ਥੋੜਾ ਜਿਹਾ ਪਾੜ ਦੇ। ਆ ਰੁਕ ਰੁਕ, ਥੋੜਾ ਜਿਹਾ ਕਰਕੇ ਦੋਗਾ ਖੋਲ ਲਈ।
ਹਰੇਕ ਗੱਲ 'ਚ ਜਿੱਦ।
ਇਹ ਨਿਆਣਾ ਦਾ ਹੁੰਦਾ ਹੀ ਇੱਕਣਾ ਹਿਸਾਬ ਕਿਤਾਬ ਦਾ।
ਚਲੇ ਖਿੱਚ ਖਿੱਚ ਖਿੱਚ।
ਹਾਏ ਰੱਬਾ, ਲੈ ਕਿੰਨਾ ਜ਼ੋਰ ਹੈ। ਇਹ ਲੱਭਾ।
ਉਹ ਖੁੱਲ ਜਾ ਟੈਨਸ਼ਨ ਨਾ। ਲਓ ਜੀ, ਆ ਆ ਗਈ ਸ਼ਰਟ।
ਇੱਧਰ ਦੇਖ ਦੀਦੀ, ਜੱਟ ਤੇ ਜ਼ੋਰ ਦੇਖ ਮੂੰਹ ਨਾਲ।
ਇਹ ਵੀ ਆਇਆ ਯਾਰ, ਬਣ ਗਈ ਗੱਲਬਾਤ, ਬਣ ਗਈ ਗੱਲਬਾਤ। Thank you. ਇੱਥੇ ਇੱਥੇ ਖੋਲੋ ਖੋਲੋ। ਓਹੋ, ਇੱਧਰ ਨੂੰ, ਇੱਧਰ ਨੂੰ ਮੂੰਹ ਕਰਕੇ ਖੋਲੋ, ਇੱਧਰ ਨੂੰ। ਆ ਵੀ ਗੱਲਬਾਤ ਬਣੇਗੀ ਅੱਜ, ਕੱਪੜੇ ਜੁੜ ਗਏ ਅੱਜ।
ਪਰ ਵੀਡੀਓ ਤੇ ਕਹਿਣਾ।
ਕਿਆ ਹੋ ਗਿਆ?
ਕੁਛ ਨਹੀਂ।
ਹੋ ਗਿਆ ਲੱਗਦਾ।
ਜੇ ਚਾਚਾ ਜੀ ਦਾ ਦਿਲ ਕਰੇ ਬਾਹਾਂ ਕੱਟ ਸਕਦੇ।
ਆਏ ਹਾਏ।
ਅੰਨੇ ਕੂੜੇ ਲੱਗਦੇ ਆ ਤੈਨੂੰ।
ਇੱਕ ਸ਼ਰਟ ਹੋਰ ਜੁੜ ਗਈ।
ਕੈਂਚੀ ਉਹ ਫੇਰਨੀ ਆ, ਮੈਂ ਫੇਰ ਦਿੰਨੀ ਹੁਣੇ।
ਨਾ, ਕੈਂਚੀ ਤਾਂ ਮੈਂ ਵੀ ਫੇਰ ਦੂੰਗੀ, ਟੈਨਸ਼ਨ ਨਾ ਲੈ।
ਤੁਹਾਡਾ ਕਿਹੜਾ ਕਿੱਸਾ ਚੱਲ ਪਿਆ? ਮੈਂ ਤਾਂ ਸ਼ਰਟਾਂ 'ਚ ਖੋਇਆ ਫਿਰਦਾ, ਕਿਆ ਦਾ ਕਿੱਸਾ ਵੀ।
ਉਹ ਤੁਹਾਡੀਆਂ ਬਾਹਾਂ ਵੱਢਣੀਆਂ।
ਕਿੱਸਾ ਇਹ ਚੱਲ ਪਿਆ ਜੀ।
ਅੱਧੀਆਂ ਬਾਹਾਂ ਦੀਆਂ ਕਰਨੀਆਂ ਪੈਣੀਆਂ, ਹੋ ਜੂਗੀਆਂ, ਕੋਈ ਚੱਕਰ ਨਹੀਂ।
ਕੈਂਚੀ ਚਲਾਉਣ ਦੀ ਗੱਲ ਆ, ਮੈਂ ਕਿਹਾ ਮੈਂ ਵੀ ਚਲਾ ਲੈਣੀ।
ਤੁਸੀਂ ਭਾਬੀ ਜੀ ਦਾ ਆਪਣੀ ਦਾ ਧੰਨਵਾਦ ਕਰੋ, ਲਾਪਰੀ ਦਾ ਕਰੋ, ਸ਼ਰਟ ਲੈ ਕੇ ਆਏ ਤੁਹਾਨੂੰ।
ਬਾਈ ਬਹੁਤ ਬਹੁਤ ਧੰਨਵਾਦ ਆ। ਆਹ ਸ਼ਰਟ ਜਿਹੜੀ ਐ ਇੰਨੀ ਸੋਹਣੀ ਆ ਵੀ ਇਹਦੇ ਮੂਹਰੇ ਆਹ ਸ਼ਰਟ ਫਿੱਕੀ ਨਹੀਂ ਹੈਗੀ ਜਮੀ। ਇਹ ਵੀ ਬਹੁਤ ਸੋਹਣੀ ਹੈ, ਐਨ ਇੱਕ ਨੰਬਰ ਆ ਦੋਹੇ ਕਲਰ ਮੇਰੇ ਚੁਆਇਸ ਦੇ ਆ। ਇਹਦੇ ਤੇ ਮੈਨੂੰ ਡਾਊਟ ਲੱਗਦਾ ਵੀ ਸੰਦੀਪ ਕਿਤੇ ਸਲਾਹਕਾਰ ਤਾਂ ਨਹੀਂ ਤੀ ਹੈਗੀ।
ਨਾ ਨਾ।
ਇਹ ਰਵਿੰਦਰ ਦੇ ਪਸੰਦ ਦੀਆਂ।
ਬਸ ਫਿਰ ਐਨ ਓਕੇ ਆ।
ਮਾਸੀ ਨੇ ਕੇਵਲ ਸਾਈਜ਼ ਦੱਸਿਆ ਤਾਂ ਬਾਕੀ ਰਵਿੰਦਰ ਆਪ ਲੈ ਕੇ ਆਇਆ। ਮੇਰੀ ਰਵਿੰਦਰ ਨੂੰ ਤਾਂ ਖੜਕਦੀ ਸੀ, ਹੁਣ ਅੱਗੇ ਜਾ ਕੇ ਵੀ ਖੜਕੂਗੀ, ਬਾਅਦ ਚ ਦੱਸਦੀ ਆ ਵੀ ਅੱਧੀਆਂ ਬਾਹਾਂ ਦੀ ਕਿਹਾ ਤਾਂ ਵੀ ਚਾਚਾ ਹੁਣ ਜਿਵੇਂ ਖੇਤਾਂ
ਮੈਨੂੰ ਕਿਸੇ ਨੇ ਕਿਹਾ ਹੀ ਨਹੀਂ ਅੱਧੀਆਂ ਬਾਹਾਂ ਦੀ।
ਕਿਉਂ ਨਹੀਂ ਕਿਹਾ?
ਨਹੀਂ ਕਿਹਾ।
ਨਹੀਂ ਜੈਸਮੀਨ।
ਨਹੀਂ, ਮੈਂ ਤਾਂ ਅੱਧੀਆਂ ਬਾਹਾਂ ਦੀ ਲੈ ਆਣੀ ਸੀ, ਮੈਨੂੰ ਕਿਹਾ ਤਾਂ ਜੀ, ਮੈਨੂੰ ਕਿਹਾ ਹੀ ਨਹੀਂ ਕਿਸੇ ਨੇ।
ਕੁਛ ਨਹੀਂ ਕਿਹਾ, ਇਹੀ ਕਿਹਾ ਵੀ ਸ਼ਰਟਾਂ ਲੈਣੀਆਂ।
ਹਾਂ।
ਨਹੀਂ, ਮਤਲਬ
ਸੀਜ਼ਨ ਦੇ ਹਿਸਾਬ ਨਾਲ ਤਾਂ ਚੱਲਣਾ ਤਾਂ।
ਨਹੀਂ, ਕਹਿਣ ਦੇ ਅਕੋਰਡਿੰਗ ਵੀ ਹੋਣਾ ਤਾਂ ਵੀ।
ਹਾਂਜੀ।
ਮੈਂ ਨਹੀਂ ਨਾ ਚਾਚਾ ਜੀ ਕਦੇ ਵੀ ਪਾਈ ਅੱਧੀਆਂ ਬਾਹਾਂ ਵਾਲੀ। ਮੈਂ ਉਦਾਂ ਮੂਹਰੀਆਂ ਆਹ ਚੜਾ ਲੈਂਦਾ ਉੱਪਰ ਨੂੰ।
ਅੱਛਾ, ਬਾਹਾਂ ਮੋੜ ਮੈਂ ਤਾਂ ਪਾਉਂਦਾ ਬਈ ਅੱਧੀਆਂ ਬਾਹਾਂ ਦੀ।
ਮੈਂ ਕਦੇ ਵੀ ਨਹੀਂ ਅੱਧੀਆਂ ਬਾਹਾਂ ਵਾਲੀ।
ਕਦੇ ਪਾਈ ਆ, ਹੁਣ ਵੀ ਅੱਧੀਆਂ
ਹੈਲੋ।
ਉਹ ਐ ਤਾਂ ਟੀ-ਸ਼ਰਟ ਆ ਯਾਰ।
ਉਹ ਮੇਰੀ ਗੱਲ ਸੁਣ, ਜਿਹੜੇ ਆਹ ਢੋਲੇ ਬਣਾਏ, ਇੰਨੇ ਇੰਨੇ ਮਸਲ ਬਣਾਏ ਵੇ ਆ, ਜੇ ਅੱਧੀਆਂ ਬਾਹਾਂ ਦੀ ਪਾਉਂਗੇ ਸ਼ਰਟ ਤਾਂ ਹੀ ਦਿਖਾਉਂਗੇ।
ਤਾਂ ਹੀ ਦਿਖੂਗੀ।
ਸਿਆਲ ਚ ਅਸੀਂ ਮੋਟੇ ਕੋਟ ਪਾ ਲੈਂਦੇ ਆ, ਫਿਰ ਊਂ ਨੀ ਦਿਖਦੇ।
ਹੁਣ ਤਾਂ ਢਿੱਡ ਦੇ ਮਸਲ ਦਿਖਦੇ ਸਾਡੇ, ਹੋਰ ਤਾਂ ਸਾਰੇ ਅੰਦਰ ਡੋਲੋ ਡੂਲੋ ਦਾ ਖਤਮ ਹੈ, ਢਿੱਡੇ ਦਿਖਣ ਲੱਗ ਗਿਆ ਦੁਬਾਰਾ। ਪ੍ਰੀਤ, ਇੱਧਰ ਆ ਜਾ ਪੁੱਤ। ਤੇ ਹੁਣ ਤੁਹਾਡੀ ਤਿਆਰੀ ਕਿਆ ਅੱਗੇ ਹੁਣ ਕੇਕ?
ਹੁਣ ਤਿਆਰੀ ਇਹ ਆ ਵੀ ਕੇਕ ਛਕੋ।
ਹਾਂ।
ਫਿਰ ਥੋੜੀ ਦੇਰ ਤੱਕ ਪ੍ਰਸ਼ਾਦਾ ਵੀ ਛਕੋ।
ਧੰਨ ਭਾਗ। ਵੈਸੇ ਤੁਸੀਂ ਬੁੱਗੇ ਜੈਸਮੀਨ ਤਾਂ ਆਪਣਾ ਖਰਚਾ ਬਹੁਤ ਕਰਤਾ।
ਕੁਛ ਨਹੀਂ ਹੁੰਦਾ ਚਾਚੇ ਯਾਰ, ਤੁਸੀਂ ਨੇ ਸਾਡੇ ਹਲਕਾ ਕਰਦੇ।
ਹਾਂ, ਪ੍ਰਸ਼ਾਦਾ ਰੱਖੋ ਛੇਤੀ।
ਚਲੋ ਜੀ, ਠੀਕ ਆ, ਮਿਲਦੇ ਆ ਕਿਸੇ ਅਗਲੇ ਬਲੌਗ ਦੇ ਵਿੱਚ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ।